ਓ ਕਿੱਥੇ ਰਹਿ ਗਈ? ਆ ਬੜਾ ਔਖਾ ਜਨਾਨੀਆਂ ਦਾ, ਘਰੋਂ ਕੱਢਣੀਆਂ ਬਹੁਤ ਔਖੀਆਂ। ਆ ਜਾ ਆ ਜਾ, ਭੱਜਾ ਭੱਜਾ। ਨਾ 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 ਨਾ।
ਸੋਨਾ ਤੇ ਚਾਂਦੀ ਡਿੱਗ ਪਿਆ, ਮੈਂ ਤਾਂ ਕਹਿੰਦੀ ਲੈ ਕੇ ਰੱਖ ਲੈ ਕੇ ਰੱਖ ਲਈਏ।
ਡਿੱਗ ਪਿਆ, ਚੱਕ ਲਾ। ਹਾਂ, ਉਹਨੂੰ ਘਰੋਂ ਤੋਰਨਾ ਬਹੁਤ ਔਖਾ।
ਬੰਦ ਪਈ ਕਿਤੇ ਉੱਠੇ ਨੀ।
ਘੰਟੀ ਮਾਰ, ਬਾਲਕੋਨੀ 'ਚ ਨਿਕਲਣਗੇ ਪਹਿਲਾਂ। ਬਸ।
ਸੁੱਤੇ ਪਏ ਹੁੰਦੇ ਕਈ ਵਾਰ।
ਸੁੱਤੇ ਨਾ।
ਸੌਣ ਵਾਲੇ ਕੋਈ ਨਹੀਂ, ਚਾਰ ਵਜੇ ਉੱਠੇ ਹੁੰਦੇ ਆ। ਖਾਸ ਕਰਕੇ ਗੁਰਪ੍ਰੀਤ, ਕਿਉਂਕਿ ਸਾਨੂੰ ਦੋਨੋਂ ਭੈਣ ਭਰਾ ਹੁੰਦੇ।
ਉਹ ਵੇ ਝਾਕੀ ਜਾਂਦਾ।
ਕਿਹੜਾ ਕਿਹੜਾ ਕਰਦਾ?
ਚਾਓ। ਵੱਡਾ ਜਿਹੜਾ ਸਭ ਤੋਂ ਪਹਿਲਾਂ ਉੱਠਦਾ।
ਮੈਂ ਅੱਗੇ ਨੂੰ ਕਹੀ ਜਾਂਦੀ ਹਾਂ, ਸੁੱਤੇ ਪਏ ਨੇ, ਅਸੀਂ ਨਹੀਂ ਸੌਣ ਵਾਲੇ ਗੇ। ਅਸੀਂ ਬੜਾ
ਮੈਂ ਤਾਂ ਇੱਥੇ ਬਾਬੇ ਦੇ ਸਾਰੇ ਪਾਠ ਕਰਕੇ।
ਵਧੀਆ, ਮੈਂ ਵੀ ਪਾਠ ਕਰਕੇ ਆ ਗਈ।
ਉਹ ਰਸੋਈ 'ਚ ਸਾਡਾ ਸੈੱਟ ਜਿਹਾ ਨਹੀਂ ਹੁੰਦਾ ਜੀ।
ਫਿਰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੈਂ ਕਿਹਾ ਦੂਜਾ ਇੱਧਰ ਕਰਦੇ ਬਾਬੇ।
ਰਹਿੰਦਾ ਕਿਵੇਂ ਆ, ਕੀ ਬਣਦਾ?
ਆਪਣਾ ਕਿੱਥੇ ਰਹਿ ਗਿਆ?
ਸਤਿ ਸ਼੍ਰੀ ਅਕਾਲ।
ਹਿਸਾਬ ਕਰਦੇ ਕੀ ਕੰਮ ਹੁੰਦਾ ਹੈ
ਆਹ ਤੁਹਾਡਾ ਇੱਕ ਬਾਲਟੀ ਆ, ਇੱਕ ਸੋਫਿਆਂ ਦਾ ਸਭ।
ਉਹ ਮੇਰੀ ਵੀਡੀਓ
ਬੈੱਡ ਤੇ ਪੈਰਾਂ ਭਾਰ ਬੈਠਾ।
ਸਤਿ ਸ਼੍ਰੀ ਅਕਾਲ।
ਬੰਜੋਰਨੋ।
ਉਹ ਪੂਰੀ ਆ ਬੈਂਡਾ।
ਇੱਕ ਫੋਨ, ਇੱਕ ਆਪਣੇ ਚਰਨ ਚਾਚਾ ਵੀ ਆਈ ਬਹਿੰਦਾ ਹੁੰਦਾ ਸੀ
ਆਓ।
ਲਿਆ ਲਿਆ।
ਹੋਰ ਤੈਨੂੰ ਦਵਿੰਦਰ ਆਈ ਬਹਿੰਦਾ ਹੁੰਦਾ ਸੀ।
ਬੰਜੋਰਨੋ ਕੈਨੇਡਾ।
ਹੋਰ ਮੈਂ ਪੈਸੇ ਇਕੱਠੇ ਕਰਦਾ ਪਿਆ
ਇਹ ਰੋਟੀ ਵੀ ਨਹੀਂ ਖਾਂਦਾ ਕਿੰਨੀ ਕਿੰਨੀ।
ਆ
ਮੈਂ
ਦੁਬਾਰਾ।
ਆ ਆ ਬੰਦਾ ਸਾਡਾ ਬੈੱਡ ਤੇ ਪੈਰਾਂ ਭਾਰ ਬੈਠਾ।
ਪੈਸੇ ਇਕੱਠੇ ਦੇਖੋ ਕਿਹੜੇ ਕਰਦਾ।
ਤੂੰ ਚੌਵੀ ਘੰਟੇ ਆਈ ਰਜਾਈ ਚ ਲਿਆ।
ਇਹਦੀ ਕਪੈਸਿਟੀ ਬਹੁਤ ਆ।
ਮੈਂ ਤਾਂ ਫਿਰ ਹੁਣ ਕਰਾਂ ਕੀ, ਜਦੋਂ ਉੱਠ ਕੇ ਬਾਅਦ ਧੁੱਪੇ ਬਹਿਣਾ ਬਸ ਹੁਣ।
ਆ ਸਾਡਾ ਮਰੀਜ਼ ਆ, ਹਜੇ
ਆ ਲੇਖਾ ਜੋਖਾ ਕਰ ਰਹੇ ਬਾਈ, ਮੈਂ ਖਾਤਾ ਬੁੱਕ ਖੋਲੀ ਹੋਈ ਆ।
ਹਜੇ ਖਾਤਾ ਖੋਲੀ ਬੈਠਾ।
ਖਾਤਾ ਸੰਡੇ ਨਾ ਫਿਰ ਅੱਜ ਵੀਕਐਂਡ ਦੇ ਫਿਰ ਹਿਸਾਬ ਹੁੰਦਾ ਸਾਰਾ।
ਐਤਵਾਰ ਹਿਸਾਬ ਕਿਤਾਬ ਕਰ ਫਿਰ ਕਿਆ ਕਿਹਨੂੰ ਮਿਲਦੇ ਆ?
ਦੇਖੀ ਜਿਵੇਂ ਜਿਵੇਂ
ਇਹ ਦਵਿੰਦਰ ਦੇ ਵਿਆਹ ਮੌਕੇ ਦੀ ਭਾਨ ਇਕੱਠੀ ਕਰ ਰਹੇ ਹਾਂ ਅਸੀਂ, ਤਾਂ ਹੀ ਦਵਿੰਦਰ ਨੂੰ ਇਕੱਠੇ ਕਰਕੇ ਢੋਲੂ ਦੇ ਰਹੇ ਆ।
ਜਿਵੇਂ ਜਿਵੇਂ ਕਚਹਿਰੀਆਂ 'ਚ ਨਹੀਂ ਜੱਜ ਮੂਹਰੇ ਖੜਾਏ ਹੁੰਦੇ ਥਾਣੇ 'ਚ ਸਾਰੇ ਅੱਗੇ ਕਰਕੇ ਵੇ।
ਜੂਗਾ ਫੇਰ ਦੂਜਾ ਇਹ ਸਿੱਟਣਾ।
ਇਹ ਕਹਿੰਦਾ ਮੈਂ ਵਿਆਹ 'ਚ ਇਹੀ ਸਿੱਟਣੇ ਆ, ਕਹਿੰਦਾ ਹਾਂ ਇਹੀ ਸਿੱਟਣੇ ਆ। ਮੈਂ ਕਿਹਾ ਗੱਲ ਹੀ ਕੋਈ ਨਹੀਂ।
ਆ ਇਕੱਠੇ ਕਰੀ ਜਾਂਦੇ ਆ ਨੇ, ਹੋ ਗਏ ਦਸੀਆਂ ਪੰਜੀਆਂ ਵਾਵਾ।
ਇਹ ਇਕੱਠੇ ਕਰ ਲੈਣੇ ਇਹਦੇ ਕੋਲੇ, ਮੈਂ ਦਸ ਦਸ ਕਿਲੋ ਇਕੱਠੇ ਕਰ ਲੈਣੀ।
ਫਿਰ ਉਧਰ ਆਪਾਂ ਜਵਾਕਾਂ ਤੋਂ ਆਈ ਫੜ ਲਾਂਗੇ, ਸਾਨੂੰ ਹੀ ਦੇ ਦਿਓ ਫਿਰ ਸਾਡੀ ਡਿਊਟੀ।
ਨਹੀਂ ਨਹੀਂ, ਆਪੇ ਫੱਫੜ ਹੋਣੀ ਮਾਰਦੇ ਪੰਜ ਹਜ਼ਾਰ ਤੁਰਤੇ ਛੜਕਾ ਛੁੜਕਾ ਦੇ।
ਨਾ, ਮੈਂ ਇਹਨੂੰ ਕਹਿਤਾ, ਮੈਂ ਗੱਲ ਕਰਤੀ, ਮੈਂ ਦੋ ਦਿਹਾੜੀਆਂ ਮੈਂ ਲਾ ਲੈਣੇ ਵੀ ਤੂੰ ਸਿੱਟਣੇ ਆ ਬਸ।
ਕਿੰਨੇ ਬਣਦੇ? ਚਾਰ।
ਚਾਰ ਪਝੱਤਰ
ਬੰਟੀ ਦੀ ਆ ਗਈ।
ਬੰਟੀ ਦੇ ਆ ਗਏ।
ਮੈਨੂੰ ਤਾਂ ਕਿਸੇ ਦੇ ਕੋਲੇ ਜੇ ਜੜ ਦੀ ਗੋਲੀ ਹੈਗੀ ਇੰਡੀਆ ਵਾਲੀ, ਉਹ ਦੋ।
ਪੇਨ ਕਿਲਰ ਦਰਦ ਵਾਲੀ ਤਾਂ ਹੈਗੀ ਇਕੱਲੀ।
ਲਿਆ ਕਰ ਪਝੱਤਰ।
ਰਾਤ ਦਾ ਤਾਂ ਮੇਰੇ ਕੋਲ ਆਪ
ਉਹਦੇ ਕੋਲ ਹੀ ਹੋਊਗੀ।
ਉਹ ਦੇਣੇ ਨੂੰ
ਓਏ
ਦਵਿੰਦਰ ਨੂੰ
ਮੇਰੇ ਕੋਲ ਹੈ ਨਹੀਂ।
ਲੌਂਗ ਰੱਖ ਨਾ ਪਹਿਲਾਂ ਤੂੰ, ਲੌਂਗ ਹੈ ਨਹੀਂ
ਚਾਰ ਦਾ
ਰੱਖਿਆ ਸੀ। ਕੱਲ ਨੂੰ ਹੁਣ ਛੁੱਟੀ, ਕੱਲ ਨੂੰ ਡਾਕਟਰ ਦੇ ਜਾਊਂਗੀ। ਰਾਤ ਨੂੰ ਢਾਈ ਵਜੇ ਉੱਠ ਕੇ ਦਵਾਈ ਲਈ।
ਤੇ ਲੌਂਗ ਨਾਲ ਵੀ ਹਟਿਆ ਨਹੀਂ ਦਰਦ।
ਹਟ ਜਾਂਦਾ ਉਹ, ਫਿਰ ਹੋਣ ਲੱਗ ਜਾਂਦਾ।
ਲੌਂਗ ਨਾਲ ਤਾਂ ਹਟਣਾ ਚਾਹੀਦਾ।
ਆ ਕੀ ਆ?
ਪਤਾ ਕੀ ਆ, ਹੁਣ ਮਿੱਠਾ ਮੁੱਠਾ ਜਿਹਾ ਪਿਛਲੇ ਦਿਨਾਂ ਚ ਬਹੁਤ ਖਾਧਾ, ਉਹਦੇ ਨਾਲ ਹੋ।
ਇੱਕ ਰਹਿ ਗਿਆ, ਇੱਕ ਸੈਂਟੀ
ਮਿੱਠਾ ਜਾਂ ਰੇਸਾ ਰੇਸਾ ਬਣ ਜਾਂਦਾ, ਰੇਸੇ ਕਾਰਨ ਹੀ ਆ
ਆ ਗਿਆ।
ਇਹ। ਮਤਲਬ ਭਾਂਗ ਗਿਣੀ ਜਾਣੀ ਆ, ਚੈੱਕ ਕਰਾਓ ਮਾੜਾ ਜਿਹਾ।
ਚਾਰ ਹੋ ਗਏ।
ਇਹ ਅ, ਜ਼ਰੂਰੀ ਹੈ, ਪ੍ਰੂਫ ਰੱਖ ਲਿਓ ਵੀ ਦੇ ਤੇ ਆ ਪੈਸੇ, ਬਾਅਦ ਚ ਮੰਗ ਨਾ ਲਵੇ ਦੁਬਾਰਾ।
ਚਾਰ ਹੋ ਗਏ, ਹਾਂ
ਹਾਏ ਮੇਰਾ ਰੱਬਾ, ਆ ਕੇ ਜਵਾਕ ਕਹਿੰਦੇ ਉੱਧਰ ਜਾ ਕੇ
ਲੇਖਾ ਜੋਖਾ ਲੰਬਾ ਵਾਹਵਾ ਹੋਇਆ ਹਨਾ।
ਚਾਰ ਦੋ ਹੋ ਗਏ।
ਤਾਂ ਬਾਹਲਾ ਜੀ ਲੱਗਦਾ। ਮੈਂ ਕਿਹਾ ਬਾਹਲਾ ਕੁਛ ਕਰਦੇ।
ਹੂੰ
ਚਾਰ ਦੋ,
ਮੈਂ ਆਈ ਨਹੀਂ ਮੈਂ ਕੁੜੀ।
ਤਿੰਨ
ਤਿੰਨ,
ਉਹ ਪਏ ਪਏ ਆ ਹਜੇ।
ਤੇ ਚਾਰ।
ਅੱਛਾ, ਅੱਜ ਪਏ ਹੋਣਗੇ।
ਚਾਰ,
ਪਝੱਤਰ ਹੋਰ ਦੇਣੇ ਆ।
ਗੁਰਦੁਆਰੇ ਕਿਹੜੇ ਕਿਹੜੇ ਜਾ ਰਿਹਾ?
ਮੈਂ
ਬੰਟੀ ਤੇ ਤੂੰ ਤਾਂ
ਅਸੀਂ ਚਾਰ।
ਹਾਂ,
ਹਾਂ ਹਾਂ
ਪੱਕੇ ਆ, ਬਾਕੀ?
ਠੀਕ ਆ।
ਸੱਠ ਤੇ ਸੱਤਰ, ਪੰਜ ਪੰਜ ਸੈਂਟੀ ਰਹਿ ਗਈ।
ਮੈਂ ਦੋ ਹੀ ਨੇ।
ਆਹ ਦੇ ਉੱਤੇ
ਅਰੇ ਬਣਾ ਤੂੰ ਇੱਧਰ ਨਾ ਲਾ ਦੀ।
ਸੈਂਟੀ ਇੱਕ ਵੀ ਨਹੀਂ ਛੱਡਣੀ, ਕਹਿੰਦਾ ਲੈਣੇ ਆ।
ਯਾਰ ਮੈਨੂੰ ਦੇ, ਇਹਦੀ ਪਾਉਣੇ ਕਾਹਦੇ ਮੇਰੇ ਕੋਲੇ ਆ ਪੈਸੇ ਯਾਰ, ਉਹਦੇ ਦੇ।
ਉਹ ਚਾਰ ਪਝੱਤਰ ਹਿਸਾਬ ਸਾਰਿਆਂ ਨੂੰ ਦੱਸ ਮੋੜ ਇਹ ਰਿਹਾ।
ਹਾਂ, ਉਹ ਮੇਰੇ ਕੋਲੇ ਆ।
ਇਹ ਕੀ ਹਿਸਾਬ ਆ? ਉਧਰੋਂ ਫੜ ਕੇ ਉਧਰ,
ਮੈਥੋਂ ਵੀ ਲੈਣੇ।
ਇਹ ਭਾਈ ਇਹ ਅਠਾਈ ਰੁਪਏ ਕੁਛ ਦੇਣੇ ਆ ਅਸੀਂ ਇਹਨਾਂ ਨੂੰ,
ਉਧਰੋਂ ਉਧਰ।
ਉਹ ਜਿਵੇਂ ਜਿਵੇਂ
ਚੱਲ ਹੁਣ ਤੂੰ ਦੇ।
ਸਾਢੇ ਅਠਾਈ।
ਲੈਂਦੇ, ਜਿਵੇਂ ਪਹਿਲਾਂ ਮੈਂ ਚਲਾਏ, ਇਹਨਾਂ ਨੇ ਮੈਨੂੰ ਦੇਤੇ,
ਇਹ ਸਾਰੇ ਮੋਲਿਆਂ ਨੂੰ ਦੇ ਦੇਣੇ ਆ, ਮੋਲਿਆਂ ਨੂੰ
ਚਾਰ
ਅੱਛਾ,
ਪੰਦਰਾਂ ਦੇ ਦੇ ਸਾਰੇ।
ਜਿਵੇਂ ਇਹਨਾਂ ਦੇ ਦੇਤੇ।
ਆ ਗਿਆ ਮਾਮੇ ਦੇ ਵੀ ਆ ਗਏ।
ਜਿਵੇਂ ਇੱਕ ਜਣਾ ਸਮਾਨ ਲਿਆਉਂਦਾ ਇਕੱਠਾ
ਸਾਢੇ ਅਠਾਈ ਦੋ ਫੜ ਲੈਣੇ, ਇਹਨੂੰ ਪੰਦਰਾਂ ਉਹਨੂੰ ਦੇ ਦੇ
ਹੂੰ
ਤੇ ਫਿਰ ਉਹ ਆ ਕੇ ਲਿਖ
ਹੈ।
ਗੁਰਪ੍ਰੀਤ,
ਲੈਂਦੇ ਆ
ਅਠਾਈ ਅਠਾਈ।
ਬੰਟੀ
ਨਾ, ਤੇ ਫਿਰ ਜਿਵੇਂ
ਹਾਂ।
ਦੇ ਦੇ ਤੂੰ,
ਐਤਵਾਰ ਨੂੰ ਹਿਸਾਬ ਕਰਦੇ ਆ ਵੀ ਉਹਦੇ ਇੰਨੇ ਦੇਣੇ, ਉਹਦੇ ਇੰਨੇ ਦੇਣੇ।
ਤੂੰ ਨਹੀਂ ਦੇਣੇ ਤਾਂ ਤੇਰੇ ਉਹਨਾਂ ਚੋਂ ਘਟਾ ਦੂੰਗਾ ਪੈਸੇ।
ਆਪਾਂ ਦੋਨੇ ਰਹਿੰਦੇ ਆ।
ਲਿਆ ਵੀ ਗੋਰੇ, ਲਿਆ ਪੰਜਾਹਾਂ ਦਾ ਪੈਸੇ
ਯਾਰ ਤੇਰੇ ਦੇ ਦੇਵਾਂਗੇ,
ਮੇਰਾ ਤਾਂ ਨੀ ਕਿਸੇ ਨੇ ਕੋਈ ਦੇਣਾ।
ਹੈ।
ਦੇ ਦੇਵਾਂਗੇ।
ਸੱਚ ਆਪਾਂ ਇਹਨਾਂ ਆਂਡਿਆਂ ਦੀ ਪੇਪੇ ਲਈ ਤੇ
ਲੈ ਮੈਂ ਉਹਨੂੰ ਦੇਣੇ ਆ ਯਾਰ,
ਪੰਜਾਹਾਂ ਦੇ।
ਤੇਰੇ।
ਉਹ ਤਾਂ ਗਏ ਇੱਧਰ,
ਉਹਨੂੰ ਪੈਸੇ ਮੋੜਨੇ
ਉਹ ਮੈਂ ਆ ਗਏ, ਆ ਗਏ ਜੀ ਸੱਚ ਦੇ ਤੇ।
ਉਹ ਤਾਂ ਗਏ ਇੱਧਰ ਬਸ।
ਆ ਲੈ ਪੰਜ ਪਝੱਤਰ।
ਲੈ ਹੁਣ ਉਹਨਾਂ ਰੌਲਾ ਪਊਗਾ।
ਦੇਖਿਆ ਹੁਣ ਉਧਰ ਉਧਰ ਮੋੜ ਤੇ ਆ।
ਚਾਰ ਇਹਦੇ ਵੀ ਆ ਗਏ।
ਹਾਂ, ਤੇ ਕੋਈਆਂ ਮੈਂ ਲਾਉਂ ਤੇ ਤੋਂ ਇਕੱਠੇ ਲਾਉਂ।
ਉਹ ਤਾਂ ਹੀ ਕਹਿੰਦਾ ਤੈਨੂੰ ਪੰਦਰਾਂ ਦਿਨਾ ਮੈਂ।
ਹੋਰ ਕਿੰਨੇ ਦੇ?
ਆ ਗਏ ਸਾਰੇ,
ਹਾਂ,
ਸਾਰੇ
ਨਹੀਂ ਨਹੀਂ, ਇਹਦੇ ਰਹਿ ਗਏ ਤੁਹਾਡੇ।
ਇੱਧਰ ਰਹਿ ਗਏ।
ਤੈਨੂੰ ਤੂੰ ਤੇ ਪੰਦਰਾਂ ਚੱਲੇ ਨਾ, ਪੰਦਰਾਂ ਨਹੀਂ ਮਿਲਨੇ।
ਉਹ ਮੈਂ ਤਾਂ ਲਿਖਿਆ ਯਾਰ, ਮੇਰੇ ਕੋਲ ਛੱਡਣ ਦਾ ਹੱਕ ਆ।
ਨਹੀਂ, ਇਹਨੂੰ ਪੰਦਰਾਂ ਹੀ ਦਊਂਗਾ, ਇਹਨੇ ਵੀ ਇਹ ਤੋਂ ਵੀ ਪੈਸੇ ਲਏ ਆ।
ਇਹ ਤੋਂ ਵੀ ਲੈ ਲੈ
ਹਾਂ,
ਆਹੋ ਠੀਕ।
ਯਾਰ ਮਹਿੰਦਰ ਤੋਂ ਲੈ ਕਰ ਕੋਈ।
ਇਹਨੇ ਰੌਲਾ ਪਾਉਣਾ ਬਾਅਦ ਚੋਂ।
ਪੰਜ ਬਾਬੇ ਵਾਲੇ ਵੀ ਕੱਢੋ, ਇੱਕ ਇੱਕ ਰੁਪਿਆ ਉਹ ਦੋ।
ਓ ਯਾਰ ਪਹਿਲਾਂ ਆਹ ਤਾਂ ਨਿਬੇੜ ਲਾ।
ਕਿਹੜੇ ਬਾਬੇ?
ਬਾਬੇ ਵਾਲੇ ਤੇ ਬਾਬੇ ਨੇ ਵੀ ਹਿਸਾਬ ਕਿਤਾਬ ਚਲਾਇਆ ਏ,
ਬਾਬੇ ਵਾਲੇ ਕੇ
ਕਿਹੜੇ ਬਾਬੇ ਨਾ?
ਬਾਬੇ ਲੇਚੇ ਉਹਦਾ ਵੀ ਹਿਸਾਬ ਕਿਤਾਬ ਚਲਾਇਆ ਏ।
ਅੱਛਾ
ਅਸੀਂ ਚਾਹ ਲਈ ਸੀਗੀ,
ਅੱਛਾ।
ਚੱਲ ਚੱਲ।
ਉਹਨੇ ਸਮਾਨ ਹੋਰ ਲਿਆ, ਉਹ ਪੰਦਰਾਂ ਬਣ ਗਏ ਸੀ, ਦੇਤੇ,
ਇਹ ਹੋ ਗਿਆ, ਠੀਕ ਆ।
ਹਾਂ,
ਫੇਰ ਉਹਨੇ ਮੋੜ ਤੇ।
ਹੁਣ ਇੱਥੋਂ ਤੱਕ ਹਿਸਾਬ ਨਿਬੜ ਗਿਆ ਅੱਜ ਦਾ।
ਨਾ ਇਹ ਕਿਵੇਂ ਨਿਬੜ ਗਿਆ? ਦੋ ਬੰਦੇ ਰਹਿੰਦੇ ਆ ਹਜੇ।
ਇਹ ਕਮਾਲ ਆ, ਲੇਖਾ ਜੋਖਾ ਕਰਨ ਵਾਲਾ ਧਿਆਨ ਕੀ ਹੁੰਦਾ।
ਫੜਵਾ ਆ ਤੇਰਾ ਸ਼ੇਰ ਕਿਵੇਂ ਬਿੱਲੀ ਜੀ ਬਣ ਗਿਆ।
ਕਰ ਲਿਆ ਜੀ ਸਪੇਜਾ, ਸੰਡੇ ਨੂੰ ਕਰਦੇ ਹੁੰਦੇ ਆ। ਵਿੱਚ ਦੀ ਵੈਸੇ ਤਾਂ ਆਉਂਦਾ ਜਾਂਦਾ ਰੋਜ਼ ਹੀ ਰਹਿੰਦਾ, ਕਦੇ ਕੁਛ ਲਿਆਂਦਾ ਕਦੇ ਕੁਛ, ਪਰ ਦੁੱਧ ਦੁੱਧ ਕ- ਪਾਣੀ ਪੂਣੀ ਇਕੱਠਾ ਚੁੱਕ ਲੈਂਦੇ ਹੁੰਦੇ। ਅੱਜ ਪਾਣੀ ਤਾਂ ਨਹੀਂ ਚੁੱਕਿਆ ਕਿਉਂਕਿ ਕੱਲ੍ਹ ਹੀ ਲੈ ਗਏ ਸੀਗੇ। ਗੁਰਪ੍ਰੀਤ ਆਇਆ ਸਾਡੇ ਨਾਲ। ਸੰਡੇ ਨੂੰ ਬਹੁਤ ਰਸ਼ ਹੁੰਦਾ ਇੱਥੇ, ਕਿਉਂਕਿ ਸੰਡੇ ਨੂੰ ਸਾਰਿਆਂ ਨੂੰ ਛੁੱਟੀ ਕਰਕੇ ਸਾਰੇ ਹੀ ਆਉਂਦੇ ਆ ਫਿਰ ਸਪੇਜਾ ਲੈਣ।
ਕਹਿੰਦੇ
ਹਾਂ, ਬਸ ਉਹ ਖੜੇ ਸੀਗੇ, ਮੈਂ ਇੱਧਰ ਬਾਹਰ ਆ ਗਈ। ਮੈਂ ਕਿਹਾ ਮੈਂ ਧੁੱਪੇ ਜਾ ਕੇ ਖੜਦੀ ਹਾਂ ਦਸ ਕੁ ਮਿੰਟ, ਫਿਰ ਮੈਂ ਤਾਂ ਕੰਮ ਤੇ।
ਮੈਂ ਨੂੰ ਲਿਆਉਂਦੇ ਮੈਂ ਕਿਹਾ
ਮੈਂ ਕਿ ਵੈਸੇ ਉੱਠ ਤਾਂ ਖੜੀ ਸੀ ਅੱਜ ਤੇ ਆਈ ਨਹੀਂ ਗੀ ਦੇ ਵਿੱਚ ਉਹ ਪਤਾ ਨਹੀਂ, ਬਸ ਚਾਹ ਪੀ ਕੇ ਲੱਗੀ ਸੀ ਪੜ੍ਹਨ ਬੈਠਦੀ ਆ। ਕਹਿੰਦੀ ਮੈਂ ਕੱਲ੍ਹ ਵੀ ਨਹੀਂ ਪੜ੍ਹਿਆ ਅੱਗੇ।
ਕੱਲ ਪੜਾਉਣ ਗਈ ਤੂੰ?
ਹਾਂ, ਕੱਲ੍ਹ ਪੜ੍ਹਾਉਣ ਗਈ ਸੀਗੀ ਤੇ ਫੇਰ ਦੂਜਾ ਆ ਕੇ ਚਲੋ ਬਸ ਉਹਨੂੰ ਆਏਂ ਹੁੰਦਾ ਵੀ ਕੱਲ੍ਹ ਨੂੰ ਸੰਡੇ ਨੂੰ ਹੀ ਪੜ੍ਹ ਲੂੰਗੀ, ਅੱਜ ਹੁਣ ਲੱਗੂਗੀ ਸਰ।
ਜਾੜ ਨੂੰ ਫਰਕ ਆ?
ਨਹੀਂ, ਦੁਖਦੀ ਆ। ਮੈਂ ਇਹਨਾਂ ਨੂੰ ਆਖਿਆ ਸੀ, ਇਹਨਾਂ ਕੋਲ ਜਾੜ ਵਾਲੀ ਤਾਂ ਹੈ ਨਹੀਂ, ਕਹਿੰਦੇ ਪੇਨ ਕਿਲਰ ਆ। ਮੈਂ ਕਿਹਾ ਉਹ ਤਾਂ ਮੇਰੇ ਕੋਲ ਵੀ ਪਈਆਂ ਵਾ। ਨਹੀਂ, ਕੱਲ੍ਹ ਮੈਂ ਲਊਂਗੀ ਅਪੁਆਇੰਟਮੈਂਟ ਦੂਜਾ ਡਾਕਟਰ ਦੀ ਮਨਦੀਪ।
ਉਹਨਾਂ ਚਿਰ ਦਰਦ ਵਾਲੀ ਲੈ ਲੈਂਦੇ ਸੀ ਵੀਰੇ, ਉਹਦੇ ਨਾਲ ਫਰਕ ਪੈ ਜਾਣਾ ਸੀ।
ਦਰਦ ਵਾਲੀ ਇੱਕ ਮੈਂ ਰਾਤ ਵੀ ਲਈ ਸੀ, ਮੈਂ ਕਿਹਾ ਬਾਹਲੀਆਂ ਨਾ ਹੀ ਲਵਾਂ, ਹੁਣ ਲੌਂਗ ਰੱਖੂੰਗੀ। ਹੁਣ ਪਹਿਲਾਂ ਉੱਧਰ ਜਾਣਾ ਵਾ ਨਵੇਂ ਘਰੇ, ਉੱਧਰ ਆਉਣਾ ਅੱਜ ਮਿਸਤਰੀ ਨੇ ਵਿਖਾਉਣਾ ਸੀਗਾ ਕੀ ਕੀ। ਤੇ
ਕੀ ਹੋ ਗਿਆ? ਅੱਛਾ, ਕਦੋਂ ਪਾਉਣਾ ਉਧਰ ਮਿਸਤਰੀ ਨੇ?
ਦਸ ਵਜੇ ਦਾ ਟਾਈਮ ਦਿੱਤਾ ਸੀ, ਤਾਂ ਹੀ ਛੇਤੀ ਛੇਤੀ ਕਰੀ ਜਾਂਦੇ।
ਅੱਛਾ, ਆਹੋ ਜਾ ਆਇਓ, ਦੇਖ ਲਿਓ ਕੀ ਕਹਿੰਦਾ।
ਹੂੰ, ਫਿਰ ਮੈਂ ਹਾਂ ਫਿਰ ਕਹਿੰਦੇ ਗਿਆਰਾਂ ਵੱਜ ਜਾਣੇ, ਗਿਆਰਾਂ ਵਜੇ ਫਿਰ ਮੈਂ ਜਾਣਾ ਕੰਮ ਤੇ।
ਠੀਕ ਆ। ਗੁਰਦੁਆਰੇ ਚੱਲੇ ਭਾਜੀ ਨੂੰ?
ਗੁਰਦੁਆਰੇ ਇਹ ਚੱਲੇ ਆ। ਮੈਂ ਕਹਿੰਦੀ ਸੀ ਜੇ ਮਾਮੇ ਹੁਣੀ ਰਹਿੰਦੇ ਆ ਤਾਂ ਚੱਲ ਮੈਂ ਦੂਜੀ ਗੱਡੀ ਵੀ ਲੈ ਜਾਊਂਗੀ। ਹੁਣ ਵੇਖੋ ਕੀ ਬਣਦਾ। ਉਹ ਤਾਂ ਫਿਰ ਪੰਜ ਜਾਣੇ ਹੀ ਜਾਣਗੇ ਨਾ। ਉਹ ਆਉਂਦਾ ਇਹਦਾ ਡੈਡੀ ਲਈ ਗੱਡੀ। ਕਿੱਧਰ ਗਿਆ ਗੁਰਪ੍ਰੀਤ? ਦਿਖਾਉਣਾ ਸੀ ਤੁਹਾਨੂੰ। ਇੱਕ ਤਾਂ ਮੇਰੇ ਫੋਨ ਦਾ ਬਾਹਲਾ ਜੱਬ ਆ। ਖੜ ਜਾ ਇੱਕ ਮਿੰਟ, ਮਨਦੀਪ ਨੂੰ ਦਿਖਾਉਂਦੀ ਸੀ ਮੈਂ। ਆ ਲੈ
ਗੱਲ ਵੀ ਦਿਖਾਉਂਦੇ ਨਾਲ।
ਵੈਲ ਵੀ ਦਿਖਾਉਂਦੇ ਆ।
ਬੈਲ ਵੀ।
ਖੜ ਜਾ, ਐ ਫੋਟੋ ਖਿੱਚੋ ਤੁਹਾਡੀ ਇੱਕ ਮਿੰਟ ਦੋਨਾਂ ਜਣਿਆਂ ਦੀ।
Io, eh, Tonio,
Il bagno poi lo vediamo dopo, vediamo, facciamo adesso internamente.
basta che sistemare poco poco.
Sì, sì.
ਉੱਧਰੋਂ ਉੱਧਰ ਨੂੰ ਜਿਵੇਂ ਆਹ
ਆਏ ਮੈਂ ਕਿਹਾ
Sì.
ਇੱਧਰ ਸਾਈਡ ਤੇ।
ਸਨੀ ਆਏ ਆਏ ਲੰਬੀ ਚਲੀ
ਲਓ ਜੀ, ਅੱਜ ਹੈਗਾ ਦਿਨ ਐਤਵਾਰ, ਅਸੀਂ ਚੱਲੇ ਹਾਂ ਗੁਰੂ ਘਰ ਲੇਚੇ। ਬਾਕੀ ਆ ਬੰਟੀ ਵੀ ਸਾਡਾ ਪਹਿਲੀ ਵਾਰ ਚੱਲਿਆ ਅੱਜ ਸਾਡੇ ਕੋਲ ਆਏ, ਉਹਨਾਂ ਨੂੰ ਹੋ ਗਏ ਕਾਫੀ ਦਿਨ, ਪਰ ਅੱਜ ਮੱਥਾ ਟੇਕਣ ਪਹਿਲੀ ਵਾਰ ਚੱਲੇ ਆ।
ਪਿੱਛੇ
ਆ ਅਨਮੋਲ ਬੈਠਾ ਸਾਡਾ, ਆ ਦਵਿੰਦਰ, ਮਾੜਾ ਝਾਤੀ ਮਾਰੋ, ਮਾੜਾ ਜਿਹਾ ਚੁੱਪ ਚਾਪ ਨਾ ਖੁੱਲੋ, ਮਾੜਾ ਜਿਹਾ ਬੋਲੋ।
ਪਰਲੇ ਪਾਸੇ ਇਹ ਕਿਵੇਂ ਚੁੱਪ ਚਾਪ ਜੇ ਅੱਜ ਹੈ
ਆ ਸਾਡੂ ਸਾਹਿਬ ਸਾਡੇ
ਦਵਿੰਦਰਾ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੈ ਦਵਿੰਦਰਾ, ਤੂੰ ਕਿਵੇਂ ਚੁੱਪ ਜਿਹਾ
ਹਾਂਜੀ, ਉਦਾਂ ਹੀ ਆ।
ਪੈਂਟ ਸ਼ਰਟ ਤਾਂ ਪੂਰੀਆਂ ਪਾ ਕੇ ਆਏ, ਜੱਜ ਵੱਜ ਕੇ ਆਏ ਵੀ ਬਸ ਆਪਾਂ
ਬੋਲ? ਆਹੋ,
ਬੋਲੇ
ਕੋਈ ਸੁਣਾਓ ਗੱਲਬਾਤ, ਤੁਸੀਂ ਤਾਂ ਚੁੱਪ ਹੀ ਕਰਕੇ ਤੁਹਾਨੂੰ ਹੈ।
ਉਹੀ ਗੱਲ ਆ, ਕੈਮਰਾ
ਦਵਿੰਦਰ, ਮਾੜਾ ਕੈਮਰੇ ਸਾਹਮਣੇ ਹੋ ਯਾਰ,
ਆ ਲਓ ਜੀ।
ਕੈਮਰਾ ਵੇਖ ਕੇ ਚੁੱਪ ਕਰ ਜਾਂਦਾ।
ਕੈਮਰਾ ਦੇਖ ਕੇ ਤੁਸੀਂ ਚੁੱਪ ਹੀ ਕਰਕੇ।
ਨਹੀਂ ਨਹੀਂ, ਚੱਲੇ ਆ।
ਕੱਲ ਨੂੰ ਵਿਆਹ ਮੌਕੇ ਮੂਵੀ ਵਾਲਾ ਤੇਰੇ ਪੋਜ ਮਾਰੂ ਤੇ ਫਿਰ ਤੂੰ ਤਾਂ ਸੰਗੀ ਜਾਣਾ ਤੂੰ।
ਆਹੋ,
ਨਹੀਂ ਨਹੀਂ, ਅੱਜ ਦਰਸ਼ਨ ਮੇਲੇ ਕਰਨ ਚੱਲੇ ਆ ਨਾ।
ਹਾਂ, ਦਰਸ਼ਨ ਮੇਲੇ ਕਰਨ ਚੱਲਿਆ ਨਾ ਫਿਰ ਤਾਂ ਹੀ ਉਹੀ ਦੱਸੋ ਨਾ ਬਾਬੇ ਬਾਰੇ, ਬਾਬੇ ਚੱਲੇ ਆਪਾਂ ਵੀ ਜੇ ਨੇੜੇ ਹੁੰਦਾ ਗੁਰੂ ਘਰ ਤੇ ਪਰ ਰੋਜ਼ ਜਾਇਆ ਕਰਨਾ ਸੀ,
ਹਾਂ,
ਡੇਲੀ ਸੁਬਾਹ ਸ਼ਾਮ।
ਡੇਲੀ ਜਾਇਆ ਕਰਨਾ ਸੀ ਨਾ। ਹਾਂ, ਉਹੀ ਆਪਾਂ ਥੋੜਾ ਉੱਠਣ 'ਚ ਲੇਟ ਹੋ ਜਾਂਦੇ ਨਾ।
ਹੂੰ।
ਹੂੰ,
ਰਾਤ ਸੌਂ ਚ ਲੇਟ ਹੋ ਜਾਂਦੇ ਆ, ਸਵੇਰੇ ਸਵੇਰੇ ਉੱਠਣ ਚ ਲੇਟ ਹੋ ਜਾਂਦੇ।
ਹਾਂ, ਰਾਤ ਨੂੰ ਸੌਣ 'ਚ ਲੇਟ, ਸਵੇਰੇ ਉੱਠਣ 'ਚ ਲੇਟ,
ਨਾ ਬਹੁਤ ਗਲਤ ਹੈ ਨਾ, ਇੰਨਾ ਇੰਨਾ ਧੱਕਾ ਸਰੀਰ ਨਾਲ।
ਹੋਰ ਇਹ ਟਾਈਮ ਫਿਕਸ ਹੋਣਾ ਚਾਹੀਦਾ,
ਨਹੀਂ ਨਹੀਂ, ਪੈਂਦਾ ਰਹਿੰਦਾ ਨਾ ਫਰਕ ਥੋੜਾ ਜਿਹਾ ਟਾਈਮ ਦਾ, ਮੌਸਮ ਦੇ ਹਿਸਾਬ ਨਾਲ ਉੱਠਣਾ ਪੈਂਦਾ।
ਹੂੰ,
ਟਾਈਮ ਦਾ ਹਿਲਦਾ ਜੁਲਦਾ ਰਹਿੰਦਾ
ਤੁਸੀਂ ਕੁੱਕੜਾਂ ਵੀ ਮੌਸਮ
ਹੈ।
ਕੁੱਕ ਕੁੱਕੜ।
ਕੁੱਕੜ ਨੂੰ ਵਾਂਗ ਪੱਕੀ ਦੇਣੀ ਆ।
ਨਹੀਂ ਨਹੀਂ, ਠੰਡ ਵੱਧ ਜਾਂਦੀ ਨਾ ਕਿਤੇ, ਫਿਰ ਰੈਸਟ ਜ਼ਿਆਦਾ ਭਾਲਦਾ ਸਰੀਰ।
ਹੂੰ, ਅੱਛਾ,
ਡਿਗਰੀ ਵਧਾ ਲਿਆ ਕਰੋ, ਠੰਡ ਵੱਧਦੀ
ਠੀਕ ਆ, ਠੀਕ।
ਕਿੰਨੀ ਕੁ ਰੈਸਟ ਭਾਲਦਾ ਵਾ ਸਰੀਰ?
ਮੰਨ ਕੇ ਚੱਲ ਦਸ ਬਾਰਾਂ ਘੰਟੇ ਤਾਂ ਭਾਲਦਾ ਹੀ ਆ ਇਹ।
ਲੈ,
ਬਾਰਾਂ ਘੰਟੇ ਤਾਂ ਹੋ ਹੀ ਜਾਂਦੇ ਆ ਕਿ ਨਹੀਂ?
ਛੇ ਘੰਟੇ ਛੇ ਘੰਟੇ ਰੈਸਟ ਵਾਧੂ ਆ, ਛੇ ਘੰਟੇ ਟਿਕਾ ਕੇ।
ਕੰਮ ਦੇ ਹਿਸਾਬ ਨਾਲ ਹੁੰਦਾ ਨਾ, ਜੇ ਹਿਸਾਬ ਦੇ ਨਾਲ ਕੰਮ ਆ, ਜਿੱਦਾਂ ਸਾਰੀ ਦਿਹਾੜੀ ਫਿਰ ਵਿਹਲੇ ਜੇ ਕਿਤੇ ਰਹੇ, ਫਿਰ ਉਸ ਹਿਸਾਬ ਦੇ ਨਾਲ ਘੱਟ ਕਰ ਲਈਦੀ ਆ ਰਾਤ ਨੂੰ।
ਹੂੰ,
ਜੇ ਸਾਰੀ ਦਿਹਾੜੀ ਥੱਕੇ ਰਹੇ, ਫਿਰ ਥੋੜੀ ਜਿਹੀ ਜ਼ਿਆਦਾ ਮਾਰ ਲਈਦੀ ਆ ਰੈਸਟ।
ਹੂੰ,
ਠੀਕ ਆ। ਮਤਲਬ ਰੈਸਟ ਜ਼ਰੂਰੀ ਆ, ਪੰਜ ਸੱਤ ਘੰਟੇ ਬਹੁਤ ਆ।
ਆਹੋ।
ਵਾਧੂ।
ਇਹ ਪਾਂਡਾ
ਵੀ ਉਹਦੇ ਥੱਲੇ ਆ ਜਾਣਾ ਜਿਸ ਤਰ੍ਹਾਂ ਸਰੀਰ ਤੇਰਾ।
ਦਵਿੰਦਰ ਖੇਡਿਆ ਕਰੂ ਇਹਦੇ ਨਾਲ ਘਰੇ ਜਾ ਕੇ।
ਉਹਦਾ ਲੱਗਦਾ ਜਿਹਾ ਵਾਲਾ ਜਿਹਾ।
ਉੱਲਰ ਦਾ ਵਾਲਾ ਤੇਰੇ ਵਜਨ ਤੋਂ ਵੱਧ ਹੋ ਗਿਆ
ਸਾਰੀ ਡਿੱਗੀ ਜਾਂਦਾ।
ਐ ਨਹੀਂ, ਇਹ ਐ ਆਏ ਨਹੀਂ, ਇਹਨੂੰ ਐ ਮਗਰ ਰੱਖ ਕੇ ਨਾ ਬਾਹਾਂ ਇੱਕ ਬਾਂਹ ਇੱਧਰ, ਇੱਕ ਬਾਂਹ ਇੱਧਰ, ਐ ਫੜਨਾ ਸੀਗਾ, ਐ ਖੜਾ ਜਾਂਦਾ ਇਹ।
ਇਹ, ਤੇਰੇ ਨੂੰ ਸੁਸਤੀ ਆ। ਹੂੰ ਹੂੰ
ਉਹ ਉਹ
ਉਹ ਚੱਕ ਦਵਿੰਦਰ, ਘੈਂਟ ਲੱਗਦਾ ਹੁੰਦਾ ਯਾਰ। ਲੈ ਚੱਲ, ਮੈਂ ਕਹਿੰਦਾ ਇਹ ਉਹ ਤੇਰੇ ਸਿਰ ਤੇ ਇੱਕ ਟੋਪੀ ਦੂਜੀ ਦਵਾ ਦਈਏ, ਇੱਕ ਟੋਪੀ ਲਾਲ ਜੀ ਦਵਾ ਦਈਏ।
ਹੂੰ।
ਦਵਿੰਦਰ, ਲੈ ਲੈ ਡਰਾਈ ਫਰੂਟ। ਦਵਿੰਦਰ, ਲੈ ਯਾਰ ਕੁਛ ਹੁਣ।
ਲੈ ਲਾ, ਖਾ ਖੂ ਲੂੰਗਾ।
ਹੂੰ, ਆ ਸਮੈਲ ਜੀ ਹੋਰੂ ਜੇ ਆਉਂਦੀ ਆ ਯਾਰ, ਉਹ ਪਤਾ ਨਹੀਂ ਕਿਵੇਂ ਤੁਰੇ ਫਿਰਦੇ।
ਆ ਸੇਬ ਤੈਨੂੰ ਕਹਿਣ ਡਿਆ ਵਾ ਕੀ ਆ?
ਢਾਈ ਰੁਪਈਏ।
ਹੈਂ?
ਉਹ ਲਿਫਾਫੇ 'ਚ ਪਏ ਢਾਈ ਰੁਪਈਏ।
ਕਿਹੜੇ ਤੇ ਕਿਲੋ?
ਹਾਂ, ਨਾ ਨਾ, ਆ ਜਾ। ਨਾ ਸੀ ਆ ਢਾਈਆਂ ਰੁਪਈਆਂ ਦੇ।
ਉਹ ਤੇ ਪੰਜ ਰੁਪਈਏ ਨੂੰ ਆ।
ਲੇਚੇ ਤੋਂ ਆਉਂਦੇ ਰੁਕੇ ਸੀ ਮਾਰਕੀਟ। ਮਾਰਕੀਟ 'ਚ ਥੋੜਾ ਬਹੁਤ ਸਮਾਨ ਲੈਣਾ ਸੀ। ਦਵਿੰਦਰ ਸਾਡੂ ਤੇ ਅਨਮੋਲ ਮੂਹਰੇ ਲੰਘ ਗਏ।